ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਬਿੱਟੂ ਨੇ ਕਾਂਗਰਸੀ ਐਮਐਲਏ ਦਾ ਬਿਆਨ ਇੱਕ ਸ਼ੇਅਰ ਕੀਤਾ ਹੈ। ਦੱਸਦੀ ਕਿ ਤੇਲੰਗਾਨਾ ਦੇ ਵਿੱਚ ਇੱਕ ਐਮਐਲਏ ਦੇ ਵੱਲੋਂ ਕਿਹਾ ਗਿਆ ਕਿ ਰਵਨੀਤ ਬਿੱਟੂ ਦਾ ਸਿਰ ਕਲਮ ਕਰਨ ਵਾਲੇ ਨੂੰ ਇੱਕ ਏਕੜ ਜ਼ਮੀਨ ਦਿੱਤੀ ਜਾਵੇਗੀ। ਸੋ ਕਾਂਗਰਸੀ ਐਮਐਲਏ ਦਾ ਇਹ ਬਿਆਨ ਜਿਹੜਾ ਹੈ ਉਹ ਰਵਨੀਤ ਬਿੱਟੂ ਨੇ ਸ਼ੇਅਰ ਕੀਤਾ ਹੈ ਔਰ ਨਾਲ ਹੀ ਇਹ ਵੀ ਕਿਹਾ ਕਿ ਚੁਰਾਸੀ ਤੋਂ ਲੈ ਕੇ ਹੁਣ ਤੱਕ ਕਾਂਗਰਸ ਸਿੱਖਾਂ ਦੇ ਖੂਨ ਦੀ ਪਿਆਸੀ ਹੈ। ਰਵਨੀਤ ਬਿੱਟੂ ਵੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਨੇ। ਆਪਣੀ ਬਿਆਨਬਾਜ਼ੀ ਨੂੰ ਲੈ ਕੇ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਰਾਰ ਦਿੱਤਾ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਵਿਵਾਦ ਹੈ ਉਹ ਵਧਦਾ ਜਾ ਰਿਹਾ ਸੀ। ਰਵਨੀਤ ਬਿੱਟੂ ਦਾ ਵਿਰੋਧ ਵੀ ਹੋਇਆ ਔਰ ਕਾਂਗਰਸ ਪਾਰਟੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਜਿਹੜੀਆਂ ਇਕਾਈਆਂ ਨੇ ਕਾਂਗਰਸ ਦੀਆਂ, ਉਸ ਨੂੰ ਇਹ ਤਾਕੀਦ ਕੀਤੀ ਗਈ ਸੀ ਕਿ ਰਵਨੀਤ ਬਿੱਟੂ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇ। ਪ੍ਰਦਰਸ਼ਨ ਕਰਨਾ, ਆਪਣੀ ਆਵਾਜ਼ ਚੁੱਕਣਾ, ਗਲਤ ਨੂੰ ਗਲਤ ਕਹਿਣਾ ਠੀਕ ਹੈ, ਪਰ ਹੁਣ ਇਹ ਬਿਆਨ ਜਿਹੜਾ ਆਇਆ ਤੇਲੰਗਾਨਾ ਦੇ ਇੱਕ ਐਮਐਲਏ ਦਾ, ਕਾਂਗਰਸੀ ਐਮਐਲਏ ਨੇ ਕਿਹਾ ਹੈ ਕਿ ਜਿਹੜਾ ਰਵਨੀਤ ਬਿੱਟੂ ਦਾ ਸਿਰ ਕਲਮ ਕਰਨ ਵਾਲੇ ਨੂੰ ਇੱਕ ਏਕੜ ਜ਼ਮੀਨ ਦਿੱਤੀ ਜਾਵੇ। ਇਸ ਬਿਆਨ ਤੋਂ ਬਾਅਦ ਹੁਣ ਫਿਰ ਤੋਂ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ। ਰਵਨੀਤ ਬਿੱਟੂ ਨੇ ਇਹ ਬਿਆਨ ਸ਼ੇਅਰ ਕੀਤਾ, ਨਾਲ ਹੀ ਕਿਹਾ ਕਿ ਚੁਰਾਸੀ ਤੋਂ ਲੈ ਕੇ ਹੁਣ ਤੱਕ ਕਾਂਗਰਸ ਸਿੱਖਾਂ ਦੇ ਖੂਨ ਦੀ ਪਿਆਸੀ ਹੈ। ਤਾਂ ਬਿੱਟੂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਾਂਗਰਸ ਦੇ ਵਿੱਚ ਕੁਝ ਨਹੀਂ ਬਦਲਿਆ। ਉਹ ਸਿੱਖ ਲਹੂ ਦੀ ਮੰਗ ਕਰਦੇ ਸਨ, ਅੱਜ ਵੀ ਚਾਹੁੰਦੇ। ਰਵਨੀਤ ਸਿੰਘ ਬਿੱਟੂ ਨੇ ਇਹ ਟਵੀਟ ਕੀਤਾ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਬਿਆਨ ਜਿਹੜੇ ਨੇ ਉਹਨਾਂ ਤੇ ਵੀ ਲਗਾਤਾਰ ਚਰਚਾ ਜਿਹੜੀ ਹੋ ਰਹੀ ਹੈ, ਵਿਵਾਦਾਂ ਦੇ ਵਿੱਚ ਸਨ। ਇਸ ਦੌਰਾਨ ਰਾਹੁਲ ਗਾਂਧੀ ਨੂੰ ਲੈ ਕੇ ਕੀਤੀ ਹੋਈ ਟਿੱਪਣੀ ਤੋਂ ਬਾਅਦ ਤੇਲੰਗਾਨਾ ਦੇ ਇੱਕ ਐਮਐਲਏ ਨੇ ਰਵਨੀਤ ਬਿੱਟੂ ਦਾ ਸਿਰ ਕਲਮ ਕਰਕੇ ਲਿਆਉਣ ਵਾਲੇ ਨੂੰ ਇੱਕ ਏਕੜ ਜ਼ਮੀਨ ਆਫਰ ਕਰ ਦਿੱਤੀ। ਹੁਣ ਇਸ ਤੇ ਸਿਆਸਤ ਹੋਰ ਭਖਦੀ ਹੋਈ ਨਜ਼ਰ ਆ ਰਹੀ ਹੈ। ਰਵਨੀਤ ਬਿੱਟੂ ਨੇ ਇਹ ਬਿਆਨ ਵੀ ਸ਼ੇਅਰ ਕੀਤਾ, ਨਾਲ ਹੀ ਨਾਲ ਕਾਂਗਰਸ ਨੂੰ ਘੇਰਿਆ। ਉਹਨਾਂ ਕਿਹਾ ਕਿ ਮੁਹੱਬਤ ਦੀ ਦੁਕਾਨ ਹੈ ਜਾਂ ਫਿਰ ਨਫ਼ਰਤ ਫੈਲਾਉਣ ਦੀ ਦੁਕਾਨ। ਸੋ ਸਿਆਸਤ ਲਗਾਤਾਰ ਗਰਮਾਈ ਹੋਈ ਹੈ, ਜਿੱਥੇ ਰਵਨੀਤ ਬਿੱਟੂ ਦੇ ਬਿਆਨਬਾਜ਼ੀ ਕਰਕੇ ਵੀ ਸਿਆਸਤ ਦੇ ਵਿੱਚ ਇਸ ਵੇਲੇ ਭੂਚਾਲ ਦੇਖਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਦਰਅਸਲ ਜਦੋਂ ਦੇ ਅਮਰੀਕੀ ਦੌਰੇ ਤੇ ਗਏ ਤਾਂ ਉੱਥੇ ਉਹਨਾਂ ਦੇ ਵੱਲੋਂ ਕੀਤੀ ਗਈ ਬਿਆਨਬਾਜ਼ੀ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਸਿਆਸੀ ਪ੍ਰਤੀਕਰਮ ਲਗਾਤਾਰ ਸੁਣਨ ਨੂੰ ਮਿਲ ਰਹੇ ਨੇ, ਜਿਸ ਦੇ ਉੱਤੇ ਵਿਵਾਦ ਵੀ ਹੋ ਰਹੇ ਨੇ। ਤੇਲੰਗਾਨਾ ਦੇ ਐਮਐਲਏ ਦੇ ਵੱਲੋਂ ਰਵਨੀਤ ਬਿੱਟੂ ਦਾ ਸਿਰ ਕਲਮ ਕਰਕੇ ਲਿਆਉਣ ਵਾਲੇ ਨੂੰ ਇੱਕ ਏਕੜ ਜ਼ਮੀਨ ਦੇਣ ਦਾ ਆਫਰ ਕੀਤਾ ਗਿਆ। ਸੋ ਇਸੇ ਤੇ ਸਾਡੇ ਨਾਲ ਇਸ ਖਬਰ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਕਾਂਗਰਸ ਪਾਰਟੀ ਤੋਂ ਸੁਖਵਿੰਦਰ ਕੋਟਲੀ ਜੁੜ ਗਏ ਨੇ। ਕੋਟਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ।
ਧੰਨਵਾਦ ਜੀ।
ਕੋਟਲੀ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਐਮਐਲਏ ਕਹਿ ਰਹੇ ਨੇ ਕਿ ਸਿਰ ਕਲਮ ਕਰਕੇ ਲਿਆਓ, ਤੁਹਾਨੂੰ ਇੱਕ ਏਕੜ ਜ਼ਮੀਨ ਦੇਵਾਂਗੇ, ਇਸ ਬਿਆਨ ਤੋਂ ਕਿੰਨਾ ਕੁ ਕਾਂਗਰਸ ਪਾਰਟੀ ਇਤਫਾਕ ਰੱਖਦੀ ਹੈ?
ਦੇਖੋ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ ਤੋਂ ਇਹ ਜਿਹੜਾ ਵਿਵਾਦ ਚੱਲ ਰਿਹਾ, ਇਹ ਦੇਸ਼ ਦੇ ਲਈ ਬਿਲਕੁਲ ਬੜਾ ਘਾਤਕ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਤੇ ਪੁੱਛਣਾ ਵੀ ਚਾਹੁੰਦਾ ਕਿ ਇਹ ਵਿਵਾਦ ਕਿਹਨੇ ਸ਼ੁਰੂ ਕੀਤਾ? ਰਾਹੁਲ ਗਾਂਧੀ ਜੀ ਜੇ ਅਮਰੀਕਾ ਦੇ ਅੰਦਰ ਜਾ ਕੇ ਘੱਟ ਗਿਣਤੀਆਂ ਦੀ ਸੁਰੱਖਿਆ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਦੇਸ਼ ਦੇ ਅੰਦਰ ਕਦੇ ਅੱਤਵਾਦੀ ਕਹਿ ਦਿੱਤਾ ਜਾਂਦਾ, ਕਦੇ ਕੋਈ ਕਹਿ ਰਿਹਾ ਕਿ ਮੈਂ ਗਿਆਰਾਂ ਲੱਖ ਜਾਂ ਦਸ ਲੱਖ ਦੇਵਾਂਗਾ, ਉਹਨਾਂ ਦਾ ਏਦਾਂ ਸਿਰ ਵੱਢ ਦੋ ਜੀ, ਫਲਾਨਾ ਕਰ ਦੋ, ਕਦੇ ਇਹ ਕਿਹਾ ਜਾ ਰਿਹਾ ਕਿ ਉਹ ਅੱਤਵਾਦੀ ਨੇ ਤੇ ਜਿੱਦਾਂ ਦਾ ਹਾਲ ਉਹਨਾਂ ਦੇ ਪਰਿਵਾਰਾਂ ਦਾ ਹੋਇਆ ਉਦਾਂ ਦਾ ਹੀ ਅਸੀਂ ਉਹਨਾਂ ਦਾ ਕਰਾਂਗੇ। ਮੇਰੇ ਖਿਆਲ ਦੇ ਅੰਦਰ ਅਜਿਹਾ ਕੁਝ ਇੱਥੇ ਹੱਦ ਤੱਕ ਜਾ ਕੇ ਬੋਲਣਾ ਇਹ ਬਿਲਕੁਲ ਵੀ ਠੀਕ ਨਹੀਂ ਹੈ। ਜੋ ਕੁਝ ਵੀ ਪਿਛਲੇ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਬਿਆਨਾਂ ਦੀ ਸ਼ੁਰੂਆਤ ਕਰਕੇ ਇੱਕ ਦੇਸ਼ ਦੇ ਅੰਦਰ ਇੱਕ ਅਜਿਹੀ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਦੇਸ਼ ਲਈ ਮੰਦਭਾਗੀ ਹੈ। ਮੈਨੂੰ ਪਹਿਲਾਂ ਇਹ ਦੱਸ ਦਿੱਤਾ ਜਾਵੇ ਕਿ ਰਾਹੁਲ ਗਾਂਧੀ ਜੀ ਨੇ ਕਿਹੜਾ ਅਜਿਹਾ ਗੁਨਾਹ ਕੀਤਾ ਹੈ, ਕਿਹੜਾ ਉਹਨਾਂ ਦੇ ਉੱਤੇ ਕੋਈ ਜੁਰਮ ਜਿਹੜਾ ਸੀਗਾ ਉਹ ਅਦਾਲਤਾਂ ਨੇ ਤੈਅ ਕਰ ਦਿੱਤਾ, ਉਹਨਾਂ ਨੂੰ ਇੱਥੋਂ ਤੱਕ ਜਿਹੜਾ ਆ ਉਹ ਅੱਤਵਾਦੀ ਤੱਕ ਕਹਿਣ ਦੀਆਂ ਗੱਲਾਂ ਜਿਹੜੀਆਂ ਉਹ ਰਵਨੀਤ ਜੀ ਵੱਲੋਂ ਉਹ ਸ਼ੁਰੂ ਹੋ ਗਈਆਂ। ਸੋ ਮੈਂ ਸਮਝਦਾ ਕਿ ਇਹ ਵਿਵਾਦ ਨੂੰ ਵਧਾਇਆ ਕਿਹਨੇ ਹੈ। ਹਾਂ, ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਐਮਐਲਏ ਦਾ ਬਿਆਨ ਆਇਆ, ਕਾਂਗਰਸ ਪਾਰਟੀ ਬਿਲਕੁਲ ਵੀ ਅਜਿਹੇ ਕਿਸੇ ਬਿਆਨ ਦੇ ਨਾਲ ਕੋਈ ਇਤਫਾਕ ਨਹੀਂ ਰੱਖਦੀ। ਅਜਿਹਾ ਕੋਈ ਵੀ ਕਿਉਂ ਨਾ ਕਵੇ, ਕਿਸੇ ਵੀ ਪਾਰਟੀ ਦਾ ਕਿਉਂ ਨਾ ਕਵੇ, ਉਹਦੇ ਲਈ ਬਿਲਕੁਲ ਵੀ ਕੋਈ ਵਿਅਕਤੀ ਸਹਿਮਤ ਨਹੀਂ ਹੋ ਸਕਦਾ। ਮੈਂ ਤੁਹਾਡੇ ਤੋਂ ਪਹਿਲਾਂ ਹੋਰ ਵੀ ਮੇਰੀ ਗੱਲ ਸੁਣ ਲਿਓ ਜੀ।
ਕੋਟਲੀ ਸਾਹਿਬ, ਅੱਤਵਾਦੀ ਕਹਿਣ ਦਾ ਜਿਹੜਾ ਬਿਆਨ ਹੈ ਜੀ, ਅੱਤਵਾਦੀ ਕਹਿਣ ਦਾ ਜਿਹੜਾ ਬਿਆਨ ਹੈ, ਕਿਸਾਨਾਂ ਨੂੰ ਵੀ ਅੱਤਵਾਦੀ ਇਸ ਦੇਸ਼ ਦੇ ਵਿੱਚ ਕਿਹਾ ਜਾਂਦਾ, ਬਹੁਤ ਸਾਰੇ ਬਿਆਨ ਇਹੋ ਜਿਹੇ ਸਾਹਮਣੇ ਆਉਂਦੇ ਨੇ, ਪਰ ਮੇਰਾ ਸਵਾਲ ਫਿਰ ਉੱਥੇ ਹੀ ਹੈ ਕਿ ਤੇਲੰਗਾਨਾ ਦੇ ਐਮਐਲਏ ਜਿਨ੍ਹਾਂ ਨੇ ਇਹ ਗੱਲ ਕੀਤੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇਗੀ ਇਹ ਕਹਿਣ ਦੇ ਉੱਤੇ?
ਮੈਂ
ਜੇਕਰ ਤੁਸੀਂ ਬੀਜੇਪੀ ਜਿਹੜੀ ਹੈ, ਬੀਜੇਪੀ ਦੇ ਉੱਤੇ ਜਿਹੜੇ ਬਿਆਨ ਆਉਂਦੇ ਨੇ, ਰਵਨੀਤ ਬਿੱਟੂ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ।
ਦੇਖੋ ਦੇਖੋ ਕੀ ਭਾਰਤੀ ਜਨਤਾ ਪਾਰਟੀ ਨੇ ਅੱਜ ਤੱਕ ਉਹਨਾਂ ਨੂੰ ਕਿਸੇ ਬਿਆਨ ਦੇਣ ਤੋਂ ਰੋਕਿਆ?
ਹੂੰ
ਕੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ? ਪਰ ਮੈਂ ਸਮਝਦਾ ਕਿ ਜਿਹੜਾ ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਵੱਲੋਂ ਬਿਆਨ ਆਇਆ, ਕਾਂਗਰਸ ਉਹਦੇ ਨਾਲ ਬਿਲਕੁਲ ਵੀ ਕੋਈ ਸਹਿਮਤ ਨਹੀਂ ਹੈ।
ਹੂੰ
ਅਸੀਂ ਬਿਲਕੁਲ ਉਹਦੇ ਨਾਲ ਇਤਫਾਕ ਨਹੀਂ ਰੱਖਦੇ। ਇਹ ਅਜਿਹੀਆਂ ਕਾਰਵਾਈਆਂ ਕਿਉਂ ਹੋਈਆਂ? ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਨਹੀਂ ਪੰਜ ਸੱਤ ਦਿਨ ਤੋਂ ਲਗਾਤਾਰ ਰਾਹੁਲ ਗਾਂਧੀ ਨੂੰ ਦੇਸ਼ ਦੇ ਅੰਦਰ ਭੰਡਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੀ ਪਰਸਨੈਲਿਟੀ ਦੇ ਉੱਤੇ ਬਹੁਤ ਕੁਝ ਸਵਾਲ ਉਠਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਜਿਹਨੇ ਵੀ ਕੋਈ ਬਿਆਨ ਦਿੱਤਾ, ਕਿਸੇ ਨੇ ਵੀ ਕੋਈ ਬਿਆਨ ਦਿੱਤਾ, ਬਿਲਕੁਲ ਵੀ ਅਸੀਂ ਉਹਦੇ ਨਾਲ ਸਹਿਮਤ ਨਹੀਂ।
ਤੇ ਕੋਟਲੀ ਸਾਹਿਬ, ਜਿਹੜਾ ਬਿਆਨ ਰਿਜ਼ਰਵੇਸ਼ਨ ਦੇ ਉੱਤੇ ਦੇ ਗਏ ਨੇ ਰਾਹੁਲ ਗਾਂਧੀ, ਉਸ ਤੋਂ ਤੁਸੀਂ ਕੀ ਮੰਨਦੇ ਹੋ, ਕਿਉਂ ਕਿਹਾ ਹੋਵੇਗਾ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਕਿ ਫੇਅਰ ਪਲੇਸ ਜਦੋਂ ਬਣੇਗਾ ਇੰਡੀਆ ਉਦੋਂ ਅਸੀਂ ਖਤਮ ਕਰ ਦਾਂਗੇ ਰਿਜ਼ਰਵੇਸ਼ਨ, ਤੇ ਹੁਣ ਆਪਣੇ ਬਿਆਨ ਨੂੰ ਉਹਨਾਂ ਕਿਹਾ ਕਿ ਮਿਸ ਇੰਟਰਪ੍ਰੀਟ ਕੀਤਾ ਗਿਆ?
ਤਾਂ ਗੱਲ ਸਹੀ ਹੈ, ਰਿਜ਼ਰਵੇਸ਼ਨ ਦੇ ਮੈਟਰ ਦੇ ਮਾਮਲੇ ਦੇ ਉੱਤੇ ਜੇ ਆਪਾਂ ਗੱਲ ਕਰੀਏ, ਰਾਹੁਲ ਗਾਂਧੀ ਜੀ ਤਾਂ ਪੂਰੇ ਦੇਸ਼ ਦੇ ਅੰਦਰ ਕਹਿ ਰਹੇ ਨੇ ਕਿ ਸੈਂਸਸ ਕਰਾਓ, ਮਰਦਮਸ਼ੁਮਾਰੀ ਕਰਾਓ, ਉਹਨਾਂ ਦੀ ਜਾਤ ਆਧਾਰਿਤ ਮਰਦਮਸ਼ੁਮਾਰੀ ਕਰਾਓ, ਜਿੰਨਾ ਕਿਸੇ ਦਾ ਹੱਕ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਹੂੰ ਹੂੰ
ਤਾਂ ਫਿਰ ਰਾਹੁਲ ਗਾਂਧੀ ਜੀ ਦੇ ਬਿਆਨ ਨੂੰ ਤਰੋੜ ਮਰੋੜ ਕੇ ਨਹੀਂ ਨਾ ਹੋਰ ਪੇਸ਼ ਕੀਤਾ ਜਾ ਰਿਹਾ।
ਹੂੰ ਠੀਕ ਹੈ ਕੋਟਲੀ ਸਾਹਿਬ।
ਅਸੀਂ ਤਾਂ ਖੁੱਲ੍ਹ ਕੇ ਕਹਿ ਰਹੇ ਹਾਂ ਮਰਦਮਸ਼ੁਮਾਰੀ ਕਰਾਓ,
ਹੂੰ
ਅਸੀਂ ਤਾਂ ਕਹਿੰਦੇ ਹਾਂ ਸੈਂਸਸ ਕਰਾਓ, ਜਾਤੀ ਆਧਾਰਿਤ ਕਰਵਾਓ ਔਰ ਜਿੰਨੀ ਕਿਸੇ ਦੀ ਸੰਖਿਆ ਭਾਰੀ ਓਨੀ ਉਹਨਾਂ ਦੀ ਹਿੱਸੇਦਾਰੀ ਉਹਨਾਂ ਨੂੰ ਦਿੱਤੀ ਜਾਵੇ। ਤਾਂ ਫਿਰ ਸਾਨੂੰ ਦੂਸਰੇ ਪਾਸੇ ਜਿਹੜੇ ਬਿਆਨ ਤਰੋੜ ਮਰੋੜ ਕੇ ਪੇਸ਼ ਕੀਤੇ ਜਾਣਗੇ ਉਹਨਾਂ ਦੇ ਲਈ ਫਿਰ ਮੈਂ ਕੀ ਕਹਿ ਸਕਦਾ। ਅਸੀਂ ਸਪਸ਼ਟ ਤੌਰ ਦੇ ਉੱਤੇ ਆਪਣੇ ਬਿਆਨ ਦੇ ਉੱਤੇ ਬਿਲਕੁਲ ਕਾਇਮ ਆ। ਅਸੀਂ ਦੇਸ਼ ਦੇ ਵੰਡਣਾ ਨਹੀਂ ਚਾਹੁੰਦੇ, ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਅਖੰਡਤਾ ਨੂੰ ਜਿਹੜਾ ਉਹ ਕਾਇਮ ਰੱਖਣਾ ਚਾਹੁੰਦੇ ਹਾਂ।
ਕੋਟਲੀ ਸਾਹਿਬ, ਲੋਕਾਂ ਦੇ ਵਿੱਚ ਨਾ ਕਨਫਿਊਜ਼ਨ ਇਹ ਹੈ ਕਿ ਜਦੋਂ ਰਾਹੁਲ ਗਾਂਧੀ ਵਿਦੇਸ਼ ਦੇ ਵਿੱਚ ਬਿਆਨ ਦਿੰਦੇ ਨੇ ਤਾਂ ਉਹ ਬਿਆਨ ਕੁਝ ਹੋਰ ਹੁੰਦਾ, ਜਦੋਂ ਆਪਣੀ ਕੰਟਰੀ ਦੇ ਵਿੱਚ ਆ ਕੇ, ਜਦੋਂ ਇੰਡੀਆ ਗਠਬੰਧਨ ਦੇ ਤੌਰ ਤੇ ਜਦੋਂ ਤੁਸੀਂ ਥਾਂ ਥਾਂ ਦੇ ਉੱਤੇ ਇਹ ਬਿਆਨ ਦਿੰਦੇ ਹੋ ਕਿ ਸੰਵਿਧਾਨ ਦੀ ਰੱਖਿਆ ਦੇ ਲਈ ਅਸੀਂ ਆਏ ਹਾਂ, ਤਾਂ ਸੰਵਿਧਾਨ ਨੂੰ ਬਣਾਉਣ ਵਾਲੇ ਬਾਬਾ ਸਾਹਿਬ ਅੰਬੇਦਕਰ ਨੇ ਰਿਜ਼ਰਵੇਸ਼ਨ ਦਿੱਤਾ ਸੀ, ਸੋ ਉਸ ਨੂੰ ਜਦੋਂ ਤੁਸੀਂ ਕਹਿੰਦੇ ਹੋ ਕਿ ਇਹ ਮੁੱਕਣਾ ਚਾਹੀਦਾ, ਖਤਮ ਹੋਣਾ ਚਾਹੀਦਾ, ਤਾਂ ਜਿਹੜਾ ਕੰਟਰਾਡਿਕਸ਼ਨ ਹੈ ਨਾ ਉਹ ਲੋਕਾਂ ਨੂੰ ਕਨਫਿਊਜ਼ ਕਰ ਰਿਹਾ, ਇਸ ਕਰਕੇ ਕਲੈਰਿਟੀ ਚਾਹੁੰਦੇ ਹਾਂ।
ਕਦੋਂ ਕਹਿ ਦਿੱਤਾ ਜੀ, ਕਦੋਂ ਕਹਿ ਦਿੱਤਾ? ਨਹੀਂ, ਇਹ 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 ਇੱਕ ਮੀਡੀਆ ਦਾ ਔਰ ਇੱਕ ਭਾਰਤੀ ਜਨਤਾ ਪਾਰਟੀ ਦਾ ਇਹ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿਸੇ ਅਦਾਰਿਆਂ ਦੇ ਵੱਲੋਂ।
ਹੂੰ
ਲੇਕਿਨ ਰਾਹੁਲ ਗਾਂਧੀ, ਅਸੀਂ ਤਾਂ ਦੇਖੋ ਸਪਸ਼ਟ ਰੂਪ ਦੇ ਅੰਦਰ ਦੇਸ਼ ਦੇ ਅੰਦਰ ਪਾਰਲੀਮੈਂਟ ਦੇ ਅੰਦਰ ਉਹਨਾਂ ਨੇ ਕਿਹਾ ਕਿ ਸੈਂਸਸ ਕਰਾਓ, ਸੈਂਸਸ ਕਰਾਓ ਔਰ ਜਾਤੀ ਆਧਾਰਿਤ ਕਰਵਾ ਕੇ ਬਣਦਾ ਹੱਕ ਜਿੰਨਾ ਕਿਸੇ ਦਾ ਹੈ ਉਹਨਾਂ ਉਹਨੂੰ ਦਿੱਤਾ ਜਾਵੇ, ਤਾਂ ਫਿਰ ਹੋਰ ਕੀ ਰਹਿ ਗਿਆ ਜੀ?
ਹੂੰ ਜੀ, ਮੰਗ ਤੇ ਬਿਲਕੁਲ ਠੀਕ ਹੈ ਕੋਟਲੀ ਸਾਹਿਬ, ਮੰਗ ਤੇ ਮੰਗ ਤੇ ਬਿਲਕੁਲ ਠੀਕ ਹੈ, ਬਹੁਤ ਸਾਰੇ ਲੋਕ ਇਹੀ ਮੰਗ ਕਰ ਕਰ ਵੀ ਰਹੇ ਨੇ।
ਇਸ ਕਰਕੇ ਅਜਿਹੇ ਜਿਹੜਾ ਜਿਹੜਾ ਕੋਈ ਕਹਿੰਦਾ ਜਿਹੜੀ ਲੋਕਾਂ ਦੇ ਵਿੱਚ ਸਿਰਫ ਕੋਈ ਬਹੁਤੇ ਲੋਕ ਨਹੀਂ ਮੰਗ ਕਰ ਰਹੇ, ਸਿਰਫ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ, ਕੋਈ ਦੇਸ਼ ਦੇ ਲੋਕ ਨਹੀਂ ਕਹਿ ਰਹੇ।
ਹੂੰ
ਮੈਨੂੰ ਇੱਕ ਦੇਸ਼ ਦੇ ਲੋਕਾਂ ਦਾ ਬਿਆਨ ਸੁਣਵਾ ਦਿਓ ਕਿ ਨੇ ਕਿਹਾ, ਸਿਰਫ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ।
ਨਹੀਂ, ਮੈਂ ਮੈਂ ਇਹ ਕਹਿ ਰਹੀ ਹਾਂ ਮੈਂ ਇਹ ਕਹਿ ਰਹੀ ਹਾਂ ਕਿ ਜੋ ਗੱਲ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਜਾਤੀਗਤ ਜਿਹੜੀ ਜਨਗਣਨਾ ਹੋਣੀ ਚਾਹੀਦੀ ਹੈ, ਉਹ ਸੈਂਸਸ ਦੀ ਗੱਲ, ਉਹ ਤਾਂ ਬਹੁਤ ਲੋਕ ਮੰਗ ਵੀ ਕਰ ਰਹੇ ਨੇ ਕਿ ਕੀ ਕਾਂਗਰਸ ਇਸ ਮੰਗ ਨੂੰ ਚੰਗੀ ਤਰੀਕੇ ਨਾਲ ਰੱਖ ਪਾਉਣ ਦੇ ਵਿੱਚ ਸਮਰੱਥ ਹੋ ਪਾਵੇਗੀ?
ਫਿਰ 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 ਕਰਨੀ ਚਾਹੀਦੀ ਹੈ।
ਅੱਗੇ ਵੀ ਇਹ ਮੰਗ ਨੂੰ ਇਸੇ ਤਰ੍ਹਾਂ ਪੁਰਜ਼ੋਰ ਤਰੀਕੇ ਨਾਲ ਰੱਖਿਆ ਜਾਵੇਗਾ?
ਬਿਲਕੁਲ ਹੋਵਾਂਗੇ ਜੀ, ਬਿਲਕੁਲ ਹੋਵਾਂਗੇ, ਆਪੋਜੀਸ਼ਨ ਦਾ ਰੋਲ ਅਦਾ ਕਰਾਂਗੇ, ਸੱਤਾ ਚ ਆਉਣ ਤੇ ਵੀ ਇਹ ਸਾਰੇ ਸਿਸਟਮ ਨੂੰ ਲਾਗੂ ਕਰਾਂਗੇ। ਇਹ ਭਾਰਤੀ ਜਨਤਾ ਪਾਰਟੀ ਨੇ ਨਾ ਕੀਤਾ ਤਾਂ ਕਾਂਗਰਸ ਇਹਨੂੰ ਕਰੇਗੀ।
ਸ਼ੁਰੂਆਤ ਜਿਹੜੀ ਹੈ ਹੋਈ ਹੈ, ਪਰ ਕੋਟਲੀ ਸਾਹਿਬ ਕਹਿੰਦੇ ਨੇ ਕਿ ਬਿਆਨ ਦੀ ਸ਼ੁਰੂਆਤ ਕਿਸ ਕਿਸ ਤਰੀਕੇ ਦੇ ਨਾਲ ਹੋਈ, ਉਸ ਤੋਂ ਹੁਣ ਪ੍ਰਤੀਕਰਮ ਜਿਹੜੇ ਨੇ ਵੱਖ-ਵੱਖ ਆ ਰਹੇ ਨੇ। ਹਾਲਾਂਕਿ ਤੇਲੰਗਾਨਾ ਦੇ ਜਿਹੜੇ ਐਮਐਲਏ ਨੇ, ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਉਸ ਤੇ ਪਾਰਟੀ ਇਤਫਾਕ ਨਹੀਂ ਰੱਖਦੀ, ਇਹ ਚੀਜ਼ ਕੋਟਲੀ ਸਾਹਿਬ ਨੇ ਕਹੀ ਹੈ। ਸੋ ਰਵਨੀਤ ਬਿੱਟੂ ਨੂੰ ਇਹ ਜਿਹੜੀ ਧਮਕੀ ਜਿਹੜੀ ਦਿੱਤੀ ਗਈ ਹੈ, ਇਸ ਦਾ ਬਿਆਨ ਸ਼ੇਅਰ ਕੀਤਾ ਗਿਆ ਔਰ ਇਸ ਤੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਵੀ ਰਵਨੀਤ ਬਿੱਟੂ ਦੇ ਵੱਲੋਂ ਲਿਖਿਆ ਗਿਆ। ਕਾਂਗਰਸ ਤੇ ਇੱਕ ਹੋਰ ਸ਼ਬਦੀ ਹਮਲਾ ਜਿਹੜਾ ਹੈ ਰਵਨੀਤ ਬਿੱਟੂ ਨੇ ਕੀਤਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਾਂਗਰਸ ਨਹੀਂ ਬਦਲੀ। ਸੋ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਜਿਹੜਾ ਇਹ ਬਿਆਨ ਦਿੱਤਾ ਗਿਆ ਔਰ ਵੀਡੀਓ ਸ਼ੇਅਰ ਕੀਤੀ ਗਈ ਹੈ। ਇਸ ਪੂਰੀ ਖਬਰ ਤੋਂ ਚਰਚਾ ਦੇ ਲਈ ਫਤਿਹਜੰਗ ਸਿੰਘ ਬਾਜਵਾ ਜੁੜ ਗਏ ਨੇ ਸਾਡੇ ਨਾਲ ਬੀਜੇਪੀ ਤੋਂ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਹਾਂਜੀ, thank you ਜੀ, ਧੰਨਵਾਦ।
ਬਾਜਵਾ ਸਾਹਿਬ, ਲਗਾਤਾਰ ਬਿਆਨਬਾਜ਼ੀਆਂ ਹੋ ਰਹੀਆਂ ਨੇ ਔਰ ਕਾਂਗਰਸ ਦੇ ਨੁਮਾਇੰਦੇ ਕਿਹਾ ਕਿ ਜਿਹੜੀ ਸ਼ੁਰੂਆਤ ਹੈ ਉਹ ਰਵਨੀਤ ਬਿੱਟੂ ਦੇ ਵੱਲੋਂ ਕੀਤੀ ਗਈ ਸੀ, ਇਸ ਕਰਕੇ ਜਿਹੜਾ ਬਿਆਨ ਹੈ ਹੁਣ ਤੇਲੰਗਾਨਾ ਦੇ ਐਮਐਲਏ ਦੇ ਵੱਲੋਂ ਆਇਆ। ਪਹਿਲਾਂ ਤਾਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਸਿਰ ਕਲਮ ਕਰਨ ਦੇ ਲਈ ਕਿਹਾ ਜਾ ਰਿਹਾ, ਇੱਕ ਏਕੜ ਜ਼ਮੀਨ ਦਾ ਆਫਰ ਕੀਤਾ ਗਿਆ?
ਦੇਖੋ, ਇਹ ਤਾਂ ਬਹੁਤ ਮੰਦਭਾਗੀ ਗੱਲ ਹੈ।
ਹੂੰ
ਕਿਸੇ ਵੀ ਔਰ ਇੱਕ ਤੁਸੀਂ ਕਹਿ ਰਹੇ ਹੋ ਐਮਐਲਏ ਹੈ, ਮੈਂ ਤੇ ਕਹਿੰਦਾ ਐਮਐਲਏ ਬਣਨ ਦੇ ਲਾਇਕ ਹੈ ਨਹੀਂ।
ਹੂੰ ਹੂੰ
ਜਿਹੜਾ ਇੱਕ ਵਿਅਕਤੀ ਦੂਜੇ ਦੀ ਧੌਣ ਕਲਮ ਕਰਨ ਦੀ ਜਾਂ ਇੱਕ ਏਕੜ ਜ਼ਮੀਨ ਦੇਣ ਦੀ ਇਹੋ ਜਿਹੀਆਂ ਗੱਲਾਂ ਕਰਦੇ ਆ, ਪਹਿਲੀ ਗੱਲ ਤੇ ਕਿਸੇ ਲੀਡਰ ਨਾਲ ਇਸ ਹੱਦ ਤੱਕ ਸ਼ਬਦੀ ਜੰਗ ਹੋਣੀ ਨਹੀਂ ਚਾਹੀਦੀ। ਇਹ ਸਹਿਣਸ਼ੀਲਤਾ ਘਟ ਗਈ ਹੈ ਔਰ ਮੈਂ ਸਮਝਦਾ ਵੀ ਇਸ ਕਿਸਮ ਦੀ ਜਿਹੜੀ ਇਹ ਗੱਲ ਹੋਈ ਹੈ, ਚਲੋ ਲੀਡਰ ਟੂ ਲੀਡਰ ਤੇ ਮੈਂ ਸਮਝਣਾ ਕਿਸੇ ਨੇ ਕਰਤੀ, ਤੇ ਇਦਾਂ ਜਿਹੜਾ ਇੱਕ ਐਮਐਲਏ ਕਿਸੇ ਨੂੰ ਕਹੇ ਵੀ ਇਹਦੀ ਧੌਣ ਕਲਮ ਕਰ ਲਿਆ, ਉਹ ਉੱਤੇ ਉੱਤੇ ਤੇ ਐਫ ਆਈ ਆਰ ਹੋਣੀ ਚਾਹੀਦੀ, ਉਸ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ।
ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ ਔਰ ਰਾਹੁਲ ਗਾਂਧੀ ਨੂੰ ਲੈ ਕੇ ਵੀ ਬਿਆਨਬਾਜ਼ੀ ਬਹੁਤ ਹੋਈ ਬੀਜੇਪੀ ਦੇ ਵੱਲੋਂ ਵੀ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਪਰਿਵਾਰ ਦੇ ਵਰਗਾ ਹਾਲ ਕਰਾਂਗੇ। ਸੋ ਇਹੋ ਜਿਹੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇਹ ਬਿਆਨਬਾਜ਼ੀ ਹੋਣੀ ਨਹੀਂ ਚਾਹੀਦੀ।
ਇਹ ਇਸ ਕਿਸਮ ਦੇ ਬਿਆਨ, ਤਲਖੀ ਵਾਲੇ ਜਿਹੜੇ ਬਿਆਨ ਨੇ, ਉਹ ਨਹੀਂ ਦੇਣੇ ਚਾਹੀਦੇ। ਇਹ ਇਹਦੇ ਨਾਲ ਸਮਾਜ ਦੇ ਵਿੱਚ ਗਿਰਾਵਟ ਆਉਂਦੀ ਹੈ ਪੋਲਿਟਿਕਸ ਦੇ ਵਿੱਚ। ਤੇ ਇਹ this is not right. ਇਹ ਤੇ ਅਸੀਂ ਕੰਡੈਮ ਕਰਦੇ ਹਾਂ, ਕੋਈ ਵੀ ਬਿਆਨ ਹੋਏ ਉਹ ਇਸ ਕਿਸਮ ਦਾ ਬਿਆਨ ਨਹੀਂ ਦੇਣਾ ਚਾਹੀਦਾ। ਔਰ ਕਿਸੇ ਨੇ ਕਹਿਣਾ ਵੀ ਇਹਦੀ ਧੌਣ ਵੱਢ ਕੇ ਲਿਆਓ ਜੀ, ਅਸੀਂ ਇਹਨੂੰ ਇਨਾਮ ਦੇਵਾਂਗੇ, who the hell is he? Is he above the law?
ਇਹੋ ਜਿਹੇ ਬੰਦੇ ਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਤੇ ਜੇ ਐਮਐਲਏ ਤੇ ਇਹੋ ਜਿਹੇ ਬੰਦੇ ਨੂੰ ਐਮਐਲਏ ਸ਼ਿਪ ਤੋਂ ਲਾਹ ਕੇ ਪਰੇ ਮਾਰਨਾ ਚਾਹੀਦਾ।
ਸਮਝਾਇਆ ਗਿਆ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਆਪਣੇ ਬਿਆਨ ਜਿਹੜੇ ਨੇ ਉਹ ਥੋੜੇ ਸੋਚ ਸਮਝ ਕੇ ਦਿੱਤੇ ਜਾਣ।
ਕੋਈ ਵੀ ਕਰੇ, ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ, ਚਾਹੇ ਕੋਈ ਕੇਂਦਰੀ ਮੰਤਰੀ ਹੈ ਤੇ ਚਾਹੇ ਕੋਈ ਹੋਰ ਹੈ, ਅਸੀਂ ਕਹਿੰਦੇ ਆ ਵੀ ਡਿਸਪਲਿਨ 'ਚ ਰਹਿ ਕੇ, ਪੋਲਿਟਿਕਸ ਦਾ ਮਤਲਬ ਇਹ ਨਹੀਂ ਵੀ ਆਪਾਂ ਇੱਕ ਦੂਜੇ ਨੂੰ ਬੁਰਾ ਕਹਿਣ ਲੱਗ ਪਈਏ।
ਠੀਕ ਹੈ, ਹੂੰ ਠੀਕ ਠੀਕ ਹੈ ਠੀਕ ਹੈ ਬਾਜਵਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਦੇ ਲਈ।
ਹਾਂਜੀ।
ਸੋ ਰਵਨੀਤ ਬਿੱਟੂ ਨੂੰ ਇਹ ਧਮਕੀ ਜਿਹੜੀ ਦਿੱਤੀ ਗਈ ਹੈ, ਇਸ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਜਿਹੜੇ ਨੇ ਲਗਾਤਾਰ ਸਾਹਮਣੇ ਆ ਰਹੇ ਨੇ।